ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰ, ਉਮੀਦ ਕਰਦਾ ਠੀਕ ਠਾਕ ਹੋਣਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ।
ਵੀਰੇ ਟਾਈਮ ਲੱਗ ਗਿਆ।
ਲਓ ਵੀ ਮਿੱਤਰੋ, ਆਪਾਂ ਚੱਲੇ ਆਂ ਦੁਕਾਨ ਤੇ। ਇੱਕ ਤਾਂ ਟਿੱਕਲ ਪਾਊਡਰ ਲੈ ਕੇ ਆਉਣਾ ਤੇ ਇੱਕ ਪੈਪਰਾਜੀਨ ਦਵਾਈ, ਤੇ ਮੋਟਰਸਾਈਕਲ ਦਾ ਹੈੱਡ ਟੁੱਟ ਗਿਆ, ਦੇਖ ਲਓ ਇਧਰ ਕੀ ਬਣਿਆ ਪਿਆ ਵਾ। ਆ ਫੜੀ ਦੋ ਮਿੰਟ।
ਲਓ ਜੀ, ਇੱਧਰ ਹੈੱਡ ਪ੍ਰਭ ਕਿਵੇਂ ਤੋੜਤਾ ਇਹਨੇ?
ਉਹ ਯਾਰ ਸਾਂਢ ਵੱਜਿਆ ਬਈ ਵਿੱਚ ਯਾਰ ਢੱਠਾ।
ਨਾ ਨਾ, ਸਾਂਢ ਤੁਸੀਂ ਸਾਂਢ ਚ ਵੱਜੇ, ਉਹ ਵੀ ਕਹਿੰਦਾ ਹੋਊਗਾ।
ਨਹੀਂ ਨਹੀਂ, ਸਾਂਢ ਦੀ ਗਲਤੀ ਨਹੀਂ, ਮੈਂ ਤੇ ਗੋਰੀ ਸੀਗੇ ਦੋਨੇ ਜਣੇ, ਠੀਕ ਆ। ਤੇ ਆਏਂ ਵੀ ਜਾਈ ਜਾਈ ਜਾਂਦੇ, ਆਏਂ ਜਾਈ ਜਾਂਦੇ, ਇੱਧਰੋਂ ਢੱਠਾ ਭੱਜਿਆ ਆ, ਆ ਕੇ ਵਿੱਚ ਵੱਜਿਆ। ਹੁਣ ਦੋ ਬੰਦੇ ਸੜਦੇ, ਇੱਕ ਤਾਂ ਅਸੀਂ ਡਿੱਗੇ, ਇੱਕ ਬਾਈ ਹੋਰ ਸੀਗਾ ਬਾਪੂ, ਉਹ ਸੜਤਾ ਨਾਲੇ ਉਹਨੇ। ਤੇ ਸੱਟਾਂ ਤੋਂ ਬਚ ਕੇ ਤੁਹਾਡੇ ਸਾਹਮਣੇ ਹੁਣ ਐਕਟਿਵ ਆ, ਠੀਕ ਹੈ ਜੀ। ਮਹਾਰਾਜ
ਗੋਰੀ ਦਾ ਬੁੱਲ ਸੁੱਜ ਗਏ ਜਿਵੇਂ ਕੂਲ ਐਪਲ।
ਗੋਰੀ ਦੇ ਵਿਚਾਰੇ ਦੇ ਬੁੱਲ ਦੇਖਦੇ ਨਾ, ਬੁੱਲ ਦਾ ਡੰਡਾ ਉਹਦੇ ਵਿੱਚ ਆ ਗਿਆ ਜੋ ਡਿੱਗੇ ਨਾ। ਤੇ ਇੰਨੀ ਬਾਈ ਅੱਧਾ ਕਿਲੋਮੀਟਰ ਅਸੀਂ ਨਾ ਰਿੜਕ ਕੇ ਗਏ ਆਏ, ਜਿਵੇਂ ਇੱਥੋਂ ਵੱਜੇ ਤੇ ਉਹ ਉੱਥੋਂ ਤੱਕ ਆਏ ਟੇਢੇ ਗਏ। ਬਾਅਦ ਗਏ ਬਾਅਦ ਗਏ ਬਾਅਦ ਗਏ ਵਾਲੀ ਮੰਡੀ ਸਾਡੇ ਸ਼ਹਿਰ ਦੀ ਆ ਵੇਖ ਲਈ।
ਤਾਂ ਹੀ ਤੇ ਹੈੱਡ ਟੁੱਟ ਗਿਆ। ਸੰਪਰਕ ਕਰੋ, ਪੱਠੇ ਮੰਗਾਓ। ਚੱਲ ਵੀ।
ਲਓ ਜੀ ਪਹੁੰਚ ਗਏ। ਆ ਬੈਠਾ ਇਹਨਾਂ ਦਾ ਉਹ ਸੈਨਾਪਤੀ, ਇਹ ਦੁਕਾਨ ਵਾਲਾ।
ਸੈਨਾਪਤੀ ਚੋਬਰ ਹੈਰੀ ਪੈਟ ਵਾਲੇ।
ਆ ਵੇਖੀ ਆਓ ਨਾ ਤੁਸੀਂ, ਵੇਖ ਕੇ ਦੇਖ ਲਈ, ਵੇਖ ਕੇ ਦੇਖ ਵੇਖ ਕੇ। ਇਹ ਕਹਿੰਦਾ ਪੇਪਰ ਹੈ ਜਾਂ ਕਿ ਟਿੱਕਲ ਫਲੈਸ਼ ਬੰਦ ਕਰ ਫਲੈਸ਼।
ਕੀ ਨਾਂ ਸੀ? ਪਤਾ ਨਕਲੀ ਦਾ ਹੀ ਆ। ਚੱਕੀ ਬਰਾ। ਲਓ ਜੀ ਮਿੱਤਰੋ, ਇਹ ਕੀ ਹੈ?
ਦੋਨੇ ਦਵਾਈਆਂ ਲੈ ਲਈਆਂ, ਇੱਕ ਰਿਪੋਰਟਾਂ ਟਿੱਕੀ ਟਿੱਕਲ।
ਟਿਕਲ ਕੀ ਕੀ ਤੇ ਆ ਕੀ ਹੈ?
ਹਾਂ ਆ ਪੈਪਰਾ ਜੀ, ਇਹਦੀ ਡੇਟ ਦੇਖ ਲਈਆਂ ਆਪਾਂ।
ਆ ਭਾਈ ਪਰਾ ਜੀ
ਸਟਾਰ ਕਿੰਨੇ ਦੀ ਮਿਲੂ ਵੀਰੇ?
ਡੇਢ ਦੇ।
ਚਤੌੜ ਮੰਡੀ ਦੇ ਲੈ।
ਮੈਸੀ ਸਟਾਰ ਕਿੰਨੇ ਦੀ ਮਿਲੂਗੀ ਵੀਰੇ?
ਲਓ ਜੀ ਮਿੱਤਰੋ, ਦਿਖਾਈ ਬਈ ਮਾਰੀ ਮਲਟੀ ਸਟਾਰ।
ਕਿੰਨੇ ਹੋ ਗਏ ਬਾਈ?
ਲਓ ਜੀ ਮਿੱਤਰੋ,
ਹਾਂ, ਸੌ ਰੁਪਏ ਦਾ ਦਿੱਤਾ ਤੁਹਾਨੂੰ। ਹੋਰ ਹੈ ਨਹੀਂ ਸਾਤਾ।
ਆਹ ਦੇਖੋ ਜੀ, ਮੰਨ ਦੋ
ਸਟੈਚੂ ਆ ਬਾਈ।
ਪ੍ਰਭਤ ਨੂੰ ਪੈ ਨਾ ਜਾਵੇ।
ਨਹੀਂ ਪੈਂਦਾ ਇਹ ਕਿਵੇਂ ਪਊਗਾ
ਲਓ ਵੀ ਮਿੱਤਰੋ, ਹੁਣ ਅਸੀਂ ਚੱਲੇ ਘਰ ਨੂੰ। ਰਵਾਨਾ ਹੋ ਕੇ, ਕੀ ਕਹਿੰਦੇ ਹੁੰਦੇ ਆ?
ਹੈ ਬਹੁਤ ਕਹਦੇ
ਰਵਾਨਾ ਕਿ ਰਵਾਨਾ? ਚੱਲ ਜਿਹੜਾ ਕੋ ਮਰਜ਼ੀ, ਹੁਣ ਅਸੀਂ ਘਰੇ ਚੱਲੇ ਆ। ਮਿੱਤਰੋ, ਹੁਣ ਆਪਾਂ ਚੱਲੇ ਆ ਘਰੇ।
ਚੱਲ ਹੀ ਬਾਅਦ ਟ੍ਰੈਫਿਕ ਜਾਂਦੇ ਹੋਏ ਮਿਲ ਗਿਆ। ਲੈ
ਟ੍ਰੈਫਿਕ ਮਿਲਣਾ ਹੀ ਆ ਪ੍ਰਭ, ਸਾਰਾ ਕੁਝ ਮਿਲੂ ਹਜੇ ਤਾਂ। ਮਿੱਤਰੋ, ਪੰਜ ਮਿੰਟ ਰੁਕੋ ਬਾ, ਅਸੀਂ ਪਹੁੰਚਣ ਵਾਲੇ ਆ ਘਰੇ।
ਰੁਕਣਾ ਮਾੜਾ ਜਿਹਾ ਹੈਗਾ ਚਮ ਚਮ।
ਕਿਹੜਾ ਹਲਵਾਈ? ਕੀ ਖਵਾਉਣਾ ਹੁਣ ਤੂੰ ਭਰਾ ਮੈਨੂੰ? ਡੱਬਾ ਆਇਆ ਜੀ। ਆਇਓ ਜੇ ਤੁਸੀਂ ਵੀ ਬਲੌਗੋ ਕਿਸੇ ਨੇ ਖਾਣੀ ਆ।
ਹਾਂ
ਦੱਸੀ ਕੀ ਖਾਣਾ?
ਇਹ ਕਮਲ ਕਰਦੇ ਮਸ਼ਹੂਰੀ
ਮਸ਼ਹੂਰੀ ਦੱਸ ਕੀ ਖਾਣਾ?
ਆ ਪਿਆ ਕਿਤੇ
ਕੁਲਚਾ। ਕੀ ਖਾਣਾ?
ਲਗਾ। ਹਾਂਜੀ, ਤੇ ਚਮ ਚਮ ਸੌ ਦੀ। ਇਧਰ ਖੋਏ ਵਾਲੀ ਬਰਫੀ, ਇਧਰ ਬਾਲੂ ਸ਼ਾਹੀਆਂ, ਇਧਰ ਬੂੰਦੀ ਆ ਲੱਡੂ ਰਾਜਸਥਾਨੀ, ਤੇ ਇਧਰ ਜਲੇਬੀ, ਤੇ ਇਧਰ
ਇਹ ਵੀ ਬੂੰਦੀ ਵਾਲੇ।
ਚਮ ਚਮ ਬਰਫੀ, ਗਜਰੇਲੇ ਵਾਲੀ ਬਰਫੀ,
ਚਮਚਮ ਦੂਜਾ ਕਦਰ ਇੱਕ ਇੱਕ ਚਮਚਮ ਇੱਧਰ ਪਈ ਆ, ਤੇ ਆ ਵੇਸਣ ਵਾਲੀ ਬਰਫੀ, ਆ ਪਤੀਸਾ, ਤੇ ਆ ਵੱਡੇ ਰਸਗੁੱਲੇ, ਇਹਦਾ ਛੋਟੇ ਰਸਗੁੱਲੇ, ਛੋਟੀ ਗੁਲਾਬ ਜਾਮਣ, ਤੇ ਇੱਧਰ ਵੱਡੀ ਗੁਲਾਬ ਜਾਮਣ, ਤੇ ਉਧਰ ਚਿੱਟੇ ਰਸਗੁੱਲੇ, ਠੀਕ ਹੈ ਜੀ।
ਪਤੀਸਾ
ਤੇ ਇੱਧਰ ਬਦਾਨਾ ਪਿਆ ਵਾ। ਬਾਕੀ ਡੱਬੇ ਡੁੱਬੇ ਪੈਕ ਕਰਾ ਲਏ, ਹੁਣ ਚੱਲਦੇ ਆ।
ਬਾਅਦ ਆਪਾਂ ਲੈ ਲਿਆ।
ਅੱਜ ਪਾਰਟੀ ਕਰਨੀ ਆ ਬਾਈ, ਬਰਥਡੇ ਆ ਨੰਨੇ ਦਾ।
ਰੱਬ ਦਾ ਬਰਥਡੇ ਆ।
ਨਹੀਂ ਨਹੀਂ
ਆਪਾਂ ਘਰੇ ਆ ਗਏ ਆ। ਲਓ ਜੀ, ਆਪਾਂ ਘਰੇ ਆ ਗਏ ਆ ਤੇ ਕਬੂਤਰਾਂ ਨੂੰ ਪਾਉਂਦੇ ਆ ਦਾਣਾ ਪਾਣੀ। ਵੇਖੋ ਜੀ। ਹਾਂਜੀ ਭਰਾ ਸੱਟਾਂ ਆਪਾਂ ਦੂਜਾ ਖੁੱਡਾ ਖੋਲਤਾ। ਹਾਂਜੀ ਜੋ ਬ్రో, ਆਂਡੇ ਤਿੰਨ ਤਿੰਨ ਧਰੇ ਦੇਖੋ ਜੀ, ਕੁਕੜੀਆਂ ਕੋ ਸੇਵਾ ਦੇ ਬਹਿੰਦੀਆਂ ਏ। ਇੱਧਰ ਦੇਖੋ, ਇੱਧਰ ਧਰੇ ਆਪਣੇ ਜੋੜੇ ਨੇ, ਇੱਧਰ ਭਰਾ ਉਹਨੇ ਨੀ ਧਰੇ।
ਫਲੈਸ਼ ਔਨ ਕਰ ਆ, ਦੂਜੇ ਚ ਫਲੈਸ਼ ਔਨ ਕਰ।
ਲਓ ਜੀ,
ਲਓ ਵੀ ਬਾਈ, ਨੰਨਾ ਬਾਈ ਕਹਿੰਦਾ ਨਾ ਫੋਟੋ ਮੇਰੀ ਖਿੱਚਦੇ, ਇੱਕ ਫੋਟੋ ਵੀ ਕਰ ਦਿੰਨੇ ਆ।
ਉਹ ਲੈ ਮੈਂ ਫੋਟੋ ਖਿਚਾਉਣ ਨੂੰ ਖੜਾ
ਕਬੂਤਰ ਫੜ ਕੇ ਬਹਿ ਗਿਆ, ਕਿਹੜਾ ਕਾਲ ਕੰਤਰ ਵੇਖੀ ਕਿੰਨੀ ਕਿੰਨੀ ਦਾ ਹੋ ਗਿਆ।
ਯਾਰ। ਬੱਬੇ ਮਹਾਰਾਜ ਹੀ ਆ, ਤਿੰਨ ਚਾਹੀਦਾ।
ਤੇ ਬਾਈ ਕਬੂਤਰ ਵੀ ਆਪਾਂ ਪੱਟਾਂਗੇ ਜਲਦੀ। ਪਾਪਾ ਵੀ ਅੱਜ ਪੁੱਛਦਾ ਸੀਗਾ, ਕਹਿੰਦਾ ਕਬੂਤਰ ਕਬੂਤਰ ਕਹਿੰਦਾ।
ਫੋਟੋ ਖਿੱਚ, ਸਹੀ ਆਉਂਦੀ ਆ। ਇੱਕ ਮਿੰਟ ਰੱਖ, ਚੱਲ।
ਓਕੇ ਰਿਪੋਰਟਾਂ ਬਾਈ। ਆਹ ਦਵਾਈਆਂ ਲੈ ਕੇ ਆਏ ਆ, ਹੁਣ ਦੇਖ ਲਓ ਚੰਗੀ ਤਰ੍ਹਾਂ। ਆਹ ਤਾਂ ਹੈਗੀ ਆ ਮਲਟੀ ਸਟਾਰ, ਓਕੇ ਜੀ। ਆਹ ਹੈਗੀ ਪੈਪਰਾਜੀਨ, ਆਹ ਦੇਖ ਲਓ। ਉਹ ਰੁਕ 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 ਰੁਕ, ਆਹ ਲਓ। ਓਏ ਟਿੱਕੀ ਕਿਧਰ ਉੱਡ ਗਿਆ?
ਕੀ ਕਰਤਾ
ਓਏ ਉੱਡ ਗਿਆ ਮੇਰੇ ਹਿਸਾਬ ਨਾਲ ਯਾਰ।
ਕੀ
ਆਹ ਨਾ ਬਾਈ ਡਿੱਗ ਪਿਆ ਸੀਗਾ। ਇੱਕ ਆਹ ਪਾਊਡਰ ਲੈ ਕੇ ਆਏ ਆ,
ਮੈਂ ਕਦੇ ਕਬੂਤਰ ਵਾਇਆ
ਠੀਕ ਹੈ ਜੀ। ਆਹ ਦੇਖ ਲਓ, ਇਹ ਤਿੰਨੇ ਇੱਕੋ ਫਰੇਮ ਚ ਲੈ ਲੈਣੇ ਆ।
ਦਸ ਵਾਰ ਮਾਰਦੀ ਛਲਾਂਗ।
ਹਾਂ ਹਾਂ ਮਾਰ ਦੇ, ਵਿਹਲੇ ਹੀ ਆ
ਸਪਾਈਡਰਮੈਨ ਆਵਾ ਤਾਂ ਵੇਖ ਲੈ, ਪਰ ਦੋਨੇ ਹੀ ਬੀੜੀਆਂ। ਲਓ ਜੀ ਮਿੱਤਰੋ,
ਬਾਈ। ਯਾਰ ਮੈਂ ਨਾ ਮਲਟੀ ਸਟਾਰ ਮੈਂ ਕਿਹਾ ਚੱਲ ਅੱਜ ਪਿਆ ਦਾਂਗੇ ਕਿ ਢੱਕਣ, ਤੇ ਮੈਂ ਐ ਹਿਲਾਈ ਜਾਂਦਾ ਸੀ ਦਵਾਈ ਨੂੰ। ਇੱਥੇ ਜਵਾਕ ਜਾ ਉਹ ਖੜਾ ਵਾ, ਦਿਖਾਈ ਮਾੜਾ ਜਿਹਾ,
ਉਧਰ ਗੁੱਡੇ ਉੱਡੀ ਜਾਂਦੇ, ਕਹਿੰਦਾ ਬਈ ਗੁੱਡਾ ਢਾਈ ਜਾਂਦਾ।
ਉਹ ਖੜਾ, ਦਿਖਾ ਦੇ ਮਾੜਾ ਜਿਹਾ।
ਆ ਇੱਕ ਦੋ ਇੱਕ ਉਹ ਚਮਕੀਲੀ ਆਪਣਾ ਛੋੜ ਆਈ ਜਾਂਦਾ।
ਇੱਕ ਆ ਰਿਹਾ, ਇੱਕ ਹੋਰ ਰਿਹਾ ਪਰੇ, ਦੋਨੇ ਉੱਡੀ ਜਾਂਦੇ ਆ। ਤੇ ਬਸੰਤ ਪੰਚਮੀ ਲੰਘ ਗਈ ਬਾਈ, ਆਪਾਂ ਨਹੀਂ ਹੈਗੇ ਚੜਾਉਂਦੇ, ਠੀਕ ਹੈ ਜੀ। ਤੇ ਤੁਸੀਂ ਵੀ ਮੈਂ ਤਾਂ ਤੁਹਾਨੂੰ ਰਿਕਮੈਂਡ ਕਰਦਾ ਬਾਈ ਨਾ ਚੜਾਇਆ ਕਰੋ, ਕਿਉਂਕਿ ਯਾਰ ਜਾਨਵਰ ਜਾਨਵਰ ਜਦੋਂ ਦਰਖਤਾਂ ਜਾ ਕੇ ਡੋਰ ਫਸ ਜਾਂਦੀ, ਲਮਕ ਜਾਂਦੇ ਮੁੜ ਕੇ ਸਾਰੇ ਜਾਨਵਰ, ਪੰਛੀਆਂ ਨੂੰ ਬੜਾ ਨੁਕਸਾਨ ਹੈ ਇਹਦਾ।
ਕੋਈ ਪ੍ਰਭ ਕਹਿੰਦਾ ਮੈਂ ਵੈਰੀ ਚੁੱਪ ਕਰਾ, ਤੇਰੇ ਪਰਚੇ ਬੋਲੀ ਜਾਂਦੇ।
ਨਾ ਬਾਈ ਹਜੇ ਤਾਂ ਇਹ ਕੰਮਾਂ 'ਚ ਪਰੇ ਨਹੀਂ।
ਟੈਂਕੀ ਚੱਲ ਵੀ ਚੱਲ ਵੀ ਜੀ।
ਚੱਲ ਵੀ ਚੱਲ ਵੀ, ਪਾਣੀ ਬਹੁਤ ਠੰਡਾ, ਓ ਹੋ ਹੋ। ਆ ਜਾ ਬਈ, ਫੋਨ ਦੇ ਕੇ ਆਪਾਂ ਪਾਉਂਦੇ ਆ ਦਵਾਈ। ਖੋਲ ਢੱਕਣਾ ਕਸਣਾ ਫਿਰ, ਕੋਈ ਨਹੀਂ, ਫਿਰ ਦੂਜੇ ਹੱਥ ਨਾਲ ਵੀਡੀਓ ਨਾ ਬੰਦ ਕਰ ਲਈ।
ਮਿੱਤਰੋ ਵੀ ਉਹ ਪ੍ਰਭ ਮੇਰੇ ਸੱਟ ਵੱਜੀ ਆ ਬਈ। ਦੇਖੋ ਯਾਰ, ਮੇਰੇ ਹੱਥ ਤੇ ਸੱਟ ਵੱਜੀ ਆ ਤੇ ਇਹ ਕਹਿੰਦਾ ਖੋਲ।
ਖੋਲਦਾ ਨਹੀਂ ਨਾ।
ਕਿੱਥੇ ਯਾਰ,
ਨਹੀਂ ਯਾਰ, ਤੂੰ ਤਾਂ ਫਿਰ ਉਹ ਗੋਲੀ ਵਾਲੀ ਗੱਲ ਕਰੀ ਜਾਂਦਾ ਯਾਰ
ਦੱਸੀ ਨੀ ਬਾਈ ਉਹਨੂੰ ਗੱਲ।
ਬਾਈ। ਉਹ ਨਹੀਂ, ਅੱਜ ਤੋਂ ਡੇਢ ਸਾਲ ਪਹਿਲਾਂ ਇੱਕ ਵੀਡੀਓ ਬਣਾਈ ਮੈਂ ਤੈਨੂੰ ਨੇ ਕਬੂਤਰਾਂ ਦੀ ਕੋਈ, ਤੇ ਮੈਂ ਇਹਨੂੰ ਕਿਹਾ ਵੀ ਉਹ ਕਬੂਤਰ ਸਸਤੇ ਜਾਂਦਾ ਸੀ, ਮੈਂ ਕਿਹਾ ਉਹਨੂੰ ਚੱਲ ਗੋਲੀ ਦੇ, ਬੁਖਾਰ ਚੜਿਆ ਹੁੰਦਾ ਵਾ।
ਆ ਦੇਖੋ ਵੀ ਸੱਟ ਵੱਜੀ ਯਾਰ ਹੱਥ ਤੇ, ਮੰਨਦਾ ਨਹੀਂ।
ਇਧਰ ਮੇਰੇ ਲਈ ਵੀ ਕਰਕੇ ਆਇਆ ਉਹਦਾ ਥੱਲੇ ਗਏ, ਤੇ ਇਹ ਤੋਂ ਨਾ ਉਹ ਗੋਲੀ ਬਈ ਟੁੱਟੀ, ਅਖੀਰ ਨੂੰ ਸਾਨੂੰ ਕੈਮਰਾ ਹੀ ਬੰਦ ਕਰਨਾ ਪੈ ਗਿਆ, ਮੈਨੂੰ ਤੋੜਨੀ ਪਈ।
ਤੇ ਤੇਰੇ ਵਾਲੀ ਕੀਤਾ ਹੋਰ ਇੱਥੇ ਕਿਤੇ
ਤੇ ਉਹ ਬੱਚਾ ਹੁਣ ਨਾ ਉਹ ਅਸੀਂ ਬਾਜੀ ਨਹੀਂ ਵੇਚਦਾ ਸੀਗਾ ਮੇਰੇ ਹਿਸਾਬ ਨਾਲ।
ਨਹੀਂ ਵੇਚਦਾ ਨਹੀਂ ਨਿਕਲ।
ਹਾਂ
ਨਿਕਲ ਗਿਆ ਸੀ।
ਨਿਕਲ ਗਿਆ ਸੀ? ਅੱਛਾ, ਮੈਂ ਕਹਿੰਦਾ ਵੇਚਤਾ ਸੀ ਯਾਰ।
ਹਾਂ, ਵੇਚਿਆ ਨਹੀਂ, ਨਿਕਲ ਗਿਆ ਸੀ।
ਚੱਲ ਨਿਕਲ ਗਿਆ ਸੀਗਾ ਉਹ ਬੱਚਾ ਆਊ ਤੇ ਉਹਨੇ ਮੈਂ ਉਹਨੂੰ ਬੁਖਾਰ ਚੜਿਆ, ਮੈਂ ਕਿਹਾ ਉਹਨੇ ਯਾਰ ਚੌਥਾ ਹਿੱਸਾ ਨੂੰ ਦੇ ਦਿੰਨੇ ਆ, ਤੇ ਮੈਂ ਗੋਲੀ ਤੋੜ ਦੇ ਇਹਨੇ ਬਾਈ ਐਂ ਕਰਕੇ ਵਾਵਾ ਹੁਣ ਤਲੀ ਚ ਨੱਪਤਾ, ਪਰ ਗੋਲੀ ਗੋਲੀ ਨਹੀਂ ਤਾਂ ਟੁੱਟੀ।
ਨਹੀਂ ਨਹੀਂ, ਨਿਕਲ ਗਿਆ ਸੀ। ਬਹੁਤ ਢਿੱਲਾ ਹੁੰਦਾ ਏ।
ਅਖੀਰ ਨੂੰ ਫਿਰ ਵੀਡੀਓ ਬੰਦ ਕਰਕੇ ਗੋਲੀ ਮੈਂ ਹੀ ਤੋੜੀ। ਹੁਣ ਇੱਕ ਢੱਕਣ ਇਹਦਾ ਆਪਾਂ ਪਾ ਦਿੰਨੇ ਆ ਮਲਟੀ ਸਟਾਰ ਦਾ, ਤੇ ਇਹਨਾਂ ਨੂੰ ਪਹਿਲਾਂ ਵੱਡੇ ਕਬੂਤਰਾਂ ਨੂੰ ਪਿਆ ਦਿੰਨੇ ਆ ਤੇ ਮੁੜ ਕੇ ਦੂਜੇ ਬੱਚਿਆਂ ਨੂੰ।
ਚਲੋ ਵੀ
ਕੱਪ ਕਿੱਥੇ? ਉਹ ਦੇਖੋ ਜੀ ਸਿਸਟਮ। ਇੱਕ ਨਾ ਲੋਕ ਬਹੁਤ ਵੇਂਦੇ ਯਾਰ ਜਦੋਂ ਐ ਰਾਹ 'ਚ ਕੈਮਰਾ ਤੇ ਚਲਾਉਂਦੇ ਆ ਨਾ, ਪਤਾ ਨਹੀਂ ਲੋਕ ਕਦੇ ਕੀ ਕਰਦੇ ਰਹਿੰਦੇ, ਪਤਾ ਨਹੀਂ ਸਾਡੀ ਕਿਉਂ ਵੀਡੀਓ ਬਣਾਉਂਦੇ ਆ।
ਥੋਡੀ ਤੁਸੀਂ ਵਾਲੇ ਸੋਹਣੇ।
ਉਹੀ ਤਾਂ ਗਿਆ ਲੈ
ਲਓ ਜੀ, ਹੁਣ ਪੀ ਲੈਣਗੇ।
ਜਲ ਪਾਣੀ ਪੀਓ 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 ਪੀਓ, ਜ਼ਿੰਦਗੀ ਜੀਓ ਬਾਈ।
ਉਹ ਰੱਬਾ ਤਾਂ ਆਪਣੇ ਤੋਂ ਡਰਦੇ ਯਾਰ।
ਉਹ ਕਬੂਤਰੀ ਨੇ ਤਿੰਨ ਆਂਡੇ ਧਰੇ ਆ ਤੇ ਤਿੰਨੇ ਬੱਚੇ ਕੱਢ ਲੈਣੇ ਤੇ ਵਧਾਈਆਂ,
ਵਧਾਈਆਂ ਬਈ ਤੁਹਾਨੂੰ। ਇਹ ਓਏ ਮੁਰਗੀਆਂ ਕੋ ਤਿੰਨ ਤਿੰਨ ਆਂਡੇ ਧਰੇ, ਤਿੰਨੇ ਹੀ ਬੱਚੇ ਉਡਾਉਣੇ ਹੁਣ।
ਪਾਰਟੀ ਹੋ ਜਾਂਦੇ ਹੂੰ ਤਿੰਨੇ ਤਿੰਨੇ
ਇੱਥੇ ਮੇਰੇ ਵਰਗੇ ਦੋ ਨਹੀਂ ਨਸੀਬ ਹੁੰਦੇ, ਇੱਧਰ ਤਿੰਨ ਤਿੰਨ
ਇਹ ਤਾਂ ਤੈਂ ਤੈਨ ਕਰਮਾਂ ਦੀ ਗੱਲ ਹੈ ਯਾਰ।
ਤਿੰਨ ਤਿੰਨ। ਓ ਜੀ ਮਿੱਤਰੋ, ਗੋਰੀ ਆ ਗਿਆ ਜੀ। ਕੀ ਖੇਡਣੀ ਇਹਨੂੰ? ਗੇਮ ਦੇ ਢੂਏ 'ਚ ਵੜਿਆ ਰਹਿੰਦਾ, ਕੰਮ ਕੁੰਮ ਤੇ ਜਾਂਦਾ ਹੀ ਨਹੀਂ ਸੀ।
ਕੱਲ ਨੂੰ ਜਾਣਾ ਵਾ।
ਅੱਛਾ
ਨਹੀਂ ਜਾਊਗਾ ਜਾਊਗਾ ਯਾਰ।
ਜਾਓ।
Welcome ਗੋਰੀ ਬਾਈ, ਹੋਰ ਕੀ ਹਾਲ ਚਾਲ ਆ? ਠੀਕ ਠਾਕ ਹਾਂ।
ਹੁਣ ਸਾਗ ਲੱਗਾ ਵੀ ਤੋੜ ਲਈਏ।
ਸਾਗ ਸੂਗ ਤੋੜ ਲਓ ਬਾਈ, ਕੋਈ ਚੱਕਰ ਨਹੀਂ, ਲੰਗਰ ਹੀ ਲੱਗਿਆ ਹੋਇਆ ਇੱਕ ਹਿਸਾਬ ਦਾ।
ਨਹੀਂ ਸੱਚੀ ਸਾਗ ਹੈ ਕੀ ਆ
ਕਿੱਥੇ ਆ?
ਬਈਆ? ਸਾਗ ਆ ਕਿ ਮੂਲੀਆਂ ਦੇ ਪੱਤੇ ਆ?
ਉਹ ਜਦੋਂ ਹੋਊਗਾ ਉਦੋਂ ਪਤਾ ਲੱਗੂਗਾ। ਇਹ ਤੋੜ ਕੇ ਦੇਖ ਲੈ।
ਨਹੀਂ ਤੋੜਨਾ ਤਾਂ ਕੀ ਲੱਗਾ ਰਹਿੰਦੇ, ਖੇਤੀ ਕਰਨੀ ਆਪਾਂ ਘਰ ਦੀ।
ਚੱਲ ਰਹਿਣ ਦੇ। ਨਹੀਂ ਕੁੱਕੜਾਂ ਨੂੰ ਤੋੜ ਕੇ ਛੱਡਦੇ ਯਾਰ, ਖਾ ਲੈ ਵੇਖੀ ਇਹਨੇ।
ਉਹ ਨਹੀਂ ਯਾਰ, ਨਹੀਂ ਤੋੜਨਾ ਯਾਰ, ਵੱਧ ਲੈਂਦੇ ਜਿਹੜੇ ਹੋ ਲੈਂਦੇ।
ਓ ਯਾਰ ਛੱਡਦੇ ਯਾਰ, ਇਹਨਾਂ ਨੇ ਖੋ ਜਾਣਾ। ਆ ਵੇਖ ਇਧਰ, ਥੋੜਾ ਜਿਹਾ ਲੱਗਿਆ, ਥੋੜਾ ਜਿਹਾ ਆ ਰਿਹਾ ਆ ਰਿਹਾ ਆ ਰਿਹਾ। ਘਾਹ ਘੂ ਬਈ ਇਹੋ ਜਿਹੀ ਉਹ ਹਰੀ ਚੀਜ਼ ਨਾ ਬਹੁਤ ਖਾਂਦੇ ਆ। ਚੜਾਉਣ ਨੂੰ ਆਪਾਂ ਤਾਂ ਚੜਾ ਲਈਏ, ਪਰ ਇਹਨਾਂ ਦਾ ਰਿਸਕ ਥੱਲੇ ਨਾ ਛਾਲ ਮਾਰ ਜਾਣ।
ਕੋਠੇ ਤੇ ਲਮਕਾ ਦੂੰ ਮੈਂ।
ਨਾ ਯਾਰ ਨਾ ਯਾਰ, ਆਹ ਦੇਖ ਲਓ ਬਈ ਦੋਨੇ ਭਾਈ ਲੜੀ ਜਾਂਦੇ ਆ।
ਮੂਰਖ ਪੁਰਾਣੀਆਂ ਵੀਡੀਓ ਚ ਕਤ ਕਹੀ ਜਾਂਦਾ ਯਾਰ।
ਆਓ ਨਾ ਯਾਰ
ਮੇਰਾ ਕਿੱਥੋਂ ਭਰਾ ਭਰਾ ਭਾਈ ਰੂੜੀਆਂ ਤੋਂ ਚੱਕਿਆ ਸੀ, ਉਹ ਰੂੜੀਆਂ ਤੋਂ ਚੱਕਿਆ ਸੀ।
ਬਈ, ਸਕੇ ਭਰਾ ਦੋਨੇ ਜਣੇ ਇਹ। ਨਾ ਯਾਰ ਬਈ ਦੋਨੇ ਸਕੇ ਭਰਾ ਇਹ, ਲੱਗਦਾ ਨਹੀਂ ਨਾ ਪਤਾ।
ਤੁਸੀਂ ਪਹਿਲਾਂ ਮੈਨੂੰ ਐਂ ਦੱਸਿਆ, ਮੇਰੀ ਗੱਲ ਸੁਣ ਬਾਈ, ਮੇਰੀ ਤੇਰੀ ਸ਼ਕਲ ਮਿਲਦੀ ਹੈ?
ਸ਼ਕਲ ਮਿਲਣ ਦੀ ਨਹੀਂ ਗੱਲ ਹੁੰਦੀ, ਸ਼ਕਲ ਤਾਂ ਹੁਣ ਸੱਤ ਬੰਦੇ ਆ ਸਾਰੀ ਦੁਨੀਆ 'ਚ ਆਪਣੇ ਵਰਗੇ ਤੇਰੇ ਵਰਗੇ।
ਹਾਂ, ਤੇ ਸੱਤੋਂ ਇਹ ਮੇਰੇ ਵਰਗੇ ਆ, ਉਹ ਹੋਣਗੇ ਮੇਰੇ ਭਰਾ।
ਹਾਂ
ਇਹਦੇ ਨਾਲ ਮੇਰੀ ਸ਼ਕਲ ਨਹੀਂ ਮਿਲਦੀ,
ਲੈ ਸੱਤਾਂ ਨਾਲ ਹੁਣ ਕੀ ਪਤਾ ਕਿਹੜੀ ਦੁਨੀਆ 'ਚ ਬੈਠੇ ਆ ਉਹ।
ਇਹਦੇ ਨਾਲ ਮੇਰੀ ਸ਼ਕਲ ਨਹੀਂ ਮਿਲਦੀ, ਇਹ ਮੇਰਾ ਭਰਾ ਨਹੀਂ ਨਾ।
ਨਹੀਂ ਯਾਰ ਬਈ ਸਕੇ ਭਰਾ ਦੋਨੇ ਜਣੇ ਇਹ ਤੇ ਗੋਰੀ।
ਉਹ ਮੂਰਖਾ ਕੈ
ਲਓ ਬਾਈ ਕੁੰਡਾ ਆਪਾਂ ਦੁਬਾਰਾ ਭਰ ਕੇ ਆ ਕਬੂਤਰਾਂ ਨੂੰ ਪਿਆ ਦਿੰਨੇ, ਤੇ ਉਸ ਤੋਂ ਬਾਅਦ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ।
ਮੇਰਾ
ਜਿਹੜੇ ਆਪਣੇ ਚੈਨਲ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿੱਦਾਂ ਲੱਗੀ। ਤੇ ਵਲੌਗ ਜਿਹੜੇ ਆਪਣੇ ਹੁਣ ਦੋ ਦੋ ਤਿੰਨ ਤਿੰਨ ਦਿਨ ਰੁਕ ਕੇ ਆਉਂਦੇ ਆ, ਇਹ ਘੱਟੋ ਘੱਟ ਇਹ ਸਿਲਸਿਲਾ ਚੱਲੂਗਾ ਅੱਠ ਤੋਂ ਦਸ ਦਿਨ, ਉਦੋਂ ਬਾਅਦ ਫਿਰ ਲਗਾਤਾਰ ਹੀ ਆਇਆ ਕਰਨਗੇ ਧਮਾਕੇਦਾਰ ਗੋਲ ਵਾਂਗੂ ਠਾ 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 ਠਾ।
ਉਹ ਪਤਾ ਕਾਹਤੋਂ ਰੋਕ ਕੇ ਆਉਂਦੇ ਆ? ਗੱਬੇ ਫੜੀ ਫੋਨ ਦੋ ਮਿੰਟ, ਬਸ ਕੱਟ।
ਬਸ ਓਕੇ ਰਿਪੋਰਟਾਂ। ਹਾਂਜੀ।